ਦਰਦਨਾਕ ਹਾਦਸਾ ਵਾਪਰਿਆ, ਜਿਸ ਨੇ ਤਿੰਨ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਉੱਥੇ ਹੀ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਇੱਕ ਸੜਕ ਹਾਦਸਾ ਵਾਪਰਿਆ ਤੇ ਅੱਧੀ ਰਾਤ ਨੂੰ ਵੀਹ ਸਾਲ ਦੇ ਕਰੀਬ ਤਿੰਨ ਨੌਜਵਾਨਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਕੋਟਲੀ ਦੇਵਨ ਦੇ ਵਿੱਚ ਇਹ ਹਾਦਸਾ ਵਾਪਰਿਆ। ਕੋਟਲੀ ਦੇਵਨ ਦੇ ਇਹ ਤਿੰਨ ਨੌਜਵਾਨ ਰਹਿਣ ਵਾਲੇ ਸੀ, ਜਿਨ੍ਹਾਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਆ। ਦੱਸ ਦਈਏ ਕਿ ਇਹ ਨੌਜਵਾਨ ਸ਼੍ਰੀ ਮੁਕਤਸਰ ਸਾਹਿਬ ਤੋਂ ਵਾਪਸ ਆਪਣੇ ਪਿੰਡ ਆ ਰਹੇ ਸੀ। ਇਹ ਤਿੰਨੇ ਨੌਜਵਾਨ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਸੀ ਤੇ ਕਰੀਬ ਛੇ ਵਜੇ ਦੇ ਜਦੋਂ ਇਹ ਵਾਪਸ ਆ ਰਹੇ ਸੀ ਤਾਂ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਆ, ਜਿਸ ਕਾਰਨ ਇਹਨਾਂ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਸੀ, ਜਦਕਿ ਇੱਕ ਨੌਜਵਾਨ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਸੀ, ਪਰ ਜਦੋਂ ਹਸਪਤਾਲ ਪਹੁੰਚਿਆ ਤਾਂ ਉਸੇ ਡਾਕਟਰਾਂ ਦੇ ਵੱਲੋਂ ਉਸ ਨੌਜਵਾਨ ਨੂੰ ਵੀ ਮ੍ਰਿਤਕ ਐਲਾਨ ਦਿੱਤਾ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਕਿ ਆਖਰ ਕਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਿਆ ਜਾਂ ਇਹ ਹਾਦਸਾ ਕਿਵੇਂ ਵਾਪਰਿਆ, ਕਿਸ ਦੀ ਗਲਤੀ ਸੀ, ਕਿਸ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਵਾਪਰਿਆ। ਤਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਨਵਾਂ ਇੱਕ ਮਾਮਲਾ ਸਾਹਮਣੇ ਆਇਆ, ਇੱਕ ਦਰਦਨਾਕ ਹਾਦਸਾ ਵਾਪਰਿਆ ਜਿੱਥੇ ਤਿੰਨ ਨੌਜਵਾਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਦੱਸ ਦਈਏ ਕਿ ਤਿੰਨਾਂ ਨੌਜਵਾਨਾਂ ਦੀ ਜੋ ਉਮਰ ਹੈ ਉਹ ਵੀਹ ਸਾਲ ਦੇ ਕਰੀਬ ਦੱਸੀ ਜਾ ਰਹੀ ਆ, ਜੋ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਇਸ ਦੁਨੀਆ ਨੂੰ ਛੱਡ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਕੋਟਲੀ ਦੇਵਨ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਅੱਧੀ ਰਾਤ ਨੂੰ ਜਦੋਂ ਇਹ ਨੌਜਵਾਨ ਵਾਪਸ ਆਪਣੇ ਘਰ ਨੂੰ ਪ- ਪਰਤ ਰਹੇ ਸੀ, ਆਪਣੇ ਕੰਮ ਤੋਂ ਵਾਪਸ ਘਰ ਆ ਰਹੇ ਸੀ, ਤਾਂ ਇਸੇ ਦੌਰਾਨ ਰਸਤੇ ਦੇ ਵਿੱਚ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਦੋ ਨੌਜਵਾਨਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ, ਜਦਕਿ ਇੱਕ ਨੌਜਵਾਨ ਨੂੰ ਅ, ਫਰੀਦਕੋਟ ਹਸਪੀਟਲ ਭੇਜਿਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੌਜਵਾਨ ਨੂੰ ਵੀ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੀਤੀ ਦੇਰ ਰਾਤ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਇੱਕ ਵੱਡਾ ਹਾਦਸਾ ਵਾਪਰਿਆ ਤੇ ਇਸ ਸੜਕੀ ਹਾਦਸੇ ਨੇ ਤਿੰਨ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਉੱਥੇ ਹੀ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਂ ਜੱਸਾ ਵੀਰੇ। ਘਟਨਾ ਕਿ ਮੁੰਡੇ ਆ ਰਹੇ ਸੀਗੇ ਜੀ, ਉਹਨਾਂ ਨੂੰ ਫੇਟ ਵੱਜੀ ਹੈ, ਤਿੰਨਾਂ ਹੀ ਥਾਂ ਤੇ ਡੈਥ ਹੋ ਗਈ ਹੈ। ਇੱਕ ਨੂੰ ਲਗਾਏ ਸੀ ਫਰੀਦਕੋਟ, ਉਹ ਵੀ ਨਹੀਂ ਬਚਿਆ ਗਾ। ਦੋ ਤਿੰਨੇ ਸਾਡੇ ਭਰਾ ਸੀਗੇ, ਕੋਟਲੀ ਪਿੰਡ ਦੇ ਰਹਿਣ ਵਾਲੇ ਆ ਜੀ ਅਸੀਂ, ਠੀਕ ਆ। ਇਹ ਛੇ ਕੁ ਵਜੇ ਦੀ ਹੈ ਨਹੀਂ, ਛੇ ਵਜੇ ਬਾਈ ਜੀ ਫੋਨ ਲਾਇਆ ਸੀ, ਠੀਕ ਆ। ਤੇ ਹੁਣ ਟਾਈਮ ਦੇਖ ਕੀ ਹੋ ਗਿਆ ਵੀਰੇ, ਤਿੰਨ ਘੰਟੇ ਤੋਂ ਬਾਅਦ ਵੇਖ ਲਓ ਇੱਥੇ ਪ੍ਰਸ਼ਾਸਨ ਪਹੁੰਚਿਆ। ਐਂਬੂਲੈਂਸ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ, ਕਿਉਂਕਿ ਉਹ ਆਂਦੇ ਵੀ ਸਾਨੂੰ ਮਨਜ਼ੂਰੀ ਲਵਾਂਗੇ ਤੇ ਡੈੱਡ ਬੋਡੀਆਂ ਚੱਕਾਂਗੇ, ਠੀਕ ਆ, ਤੇ ਨਹੀਂ ਨਹੀਂ ਚੱਕਦੇ ਗੇ। ਇਹਨਾਂ ਦੀ ਉਮਰ ਹੋਊਗੀ ਇਹ ਵੀਹ ਵੀਹ ਸਾਲ, ਅਠਾਰਾਂ ਉੱਨੀ ਸਾਲਾਂ ਦੇ ਹੈਗੇ ਸੀ ਮੁੰਡੇ, ਠੀਕ ਆ ਜੀ। ਹਾਂ ਹਾਂਜੀ, ਕੋਈ ਨਹੀਂ ਵਿਆਹ, ਸਾਰੇ ਕੁਆਰੇ ਸੀਗੇ ਜੀ। ਇਹ ਕੋਟਲੀ ਪਿੰਡ ਤੋਂ ਰਹਿਣ ਵਾਲੇ ਆ ਜੀ। ਹਾਂਜੀ ਹਾਂਜੀ, ਕੋਟਲੀ ਪਿੰਡ ਤੋਂ ਰਹਿਣ ਵਾਲੇ ਆ ਜੀ। ਹਾਂਜੀ।
ਤੇ ਦੂਜੇ ਨੂੰ ਇੱਥੋਂ ਲੈ ਗਏ ਸੀ ਚੱਕ ਕੇ?
ਹਾਂ, ਰਹਿ ਗਏ। ਹਾਂਜੀ, ਉਹਨੂੰ ਐਂਬੂਲੈਂਸ 'ਚ ਲੈ ਗਏ, ਉਹਦੀ ਵੀ ਡੈਥ ਹੋ ਚੁੱਕੀ ਆ, ਉਹਨਾਂ ਨੇ ਜਵਾਬ ਦਿੱਤਾ ਤੇ ਉਹ ਆ ਰਹੇ ਆ ਇੱਥੇ ਪਿੰਡ ਆਪਣੇ। ਹਾਂਜੀ।
ਕੀ ਲੱਗਦਾ ਕੁਝ ਅਹ, ਵੀ ਕੀ ਤੇ ਕਾਹਦੇ ਨਾਲ ਐਕਸੀਡੈਂਟ ਹੋਇਆ, ਕੋਈ ਪਤਾ ਲੱਗਿਆ ਕੋਈ?
ਨਹੀਂ, ਇਹ ਗੱਲ ਦਾ ਨਹੀਂ ਪਤਾ ਲੱਗਿਆ ਜੀ। ਕੈਮਰੇ ਅ, ਲੱਗੇ ਹੋਏ ਆ ਸੜਕ ਤੇ ਲੋਕਾਂ ਦੇ, ਉਹਨਾਂ 'ਚ ਵੇਖ ਕੇ ਸੁਬਾਹ ਪਤਾ ਲੱਗ ਜੂਗਾ।
ਤਿੰਨੇ ਇੱਕੋ ਮੋਟਰਸਾਈਕਲ ਤੇ ਹਾਂਜੀ।
ਹਾਂਜੀ, ਤਿੰਨੋਂ ਇੱਕੋ ਮੋਟਰਸਾਈਕਲ ਤੇ ਸੀਗੇ ਜੀ। ਇਹਨਾਂ ਦੇ ਅੱਗੋਂ ਫੇਟ ਵੱਜੀ ਆ, ਮੋਟਰਸਾਈਕਲ ਦਾ ਕੁਛ ਵੀ ਨਹੀਂ ਬਚਿਆ ਗਾ, ਤਿੰਨੇ ਵੀ ਨਹੀਂ ਬਚੇਗੇ। ਇਹਨਾਂ ਦਾ ਹਾਲ ਵੀ ਨਹੀਂ ਵੇਖਿਆ ਜਾਂਦਾ ਕਿ ਇਹਨਾਂ ਦਾ ਮੂੰਹ ਸਿਰ ਪਤਾ ਹੀ ਨਹੀਂ ਲੱਗਦਾ, ਪਛਾਣ ਨਹੀਂ ਆਉਂਦੀ, ਐਡਾ ਹਾਦਸਾ ਤਕੜਾ ਹੋਇਆ ਇਹਨਾਂ ਨਾਲ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਕੋਟਲੀ ਪਿੰਡ ਤੇ ਰਹਿਣ ਵਾਲਾ ਮੈਂ।
ਤੁਸੀਂ ਕੀ ਲੱਗਦਾ ਜੀ?
ਮੈਂ ਬ੍ਰਦਰ ਲੱਗਦਾ ਜੀ, ਤਿੰਨਾਂ ਦਾ ਭਰਾ ਸੀ ਮੇਰੇ ਛੋਟੇ, ਠੀਕ ਹੈ ਜੀ। ਤੇ ਉਹ ਛੇ ਵਜੇ ਦੀ ਇਹ ਘਟਨਾ ਹੋਈ ਆ, ਹੁਣ ਦਸ ਵਜੇ ਆ ਕੇ ਪ੍ਰਸ਼ਾਸਨ ਨੇ ਸਾਡੀ ਇੱਕ ਬੰਦੇ ਦੀ ਵੀ ਗੱਲ ਨਹੀਂ ਸੁਣੀ ਗੀ ਉਹਨਾਂ ਨੇ। ਮੇਰਾ ਨਾਂ ਜੱਸਾ ਵੀਰੇ।